ਜੇਕਰ ਤੁਹਾਨੂੰ ਕੋਠੀ ਦੇ ਵਿੱਚ ਡਾਈਨਿੰਗ ਟੇਬਲ ਦੀ ਡਿਮਾਂਡ ਆ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਅ, ਇਹ ਦੱਸਿਓ ਆਪਣਾ ਕੀ ਕੀ ਰੇਟ ਹੈ, ਕਿੰਨਾ ਕੁ ਫਰਕ ਹੈ ਰੇਟ ਦਾ ਤੇ ਵਧੀਆ ਚੀਜ਼ ਹੈ ਕਹਿਣ ਦਾ ਮਤਲਬ ਇਹ।
ਜੇ ਇਸ ਤਰ੍ਹਾਂ ਦੀ ਲੱਕੜ ਦਾ ਬਣਵਾਉਣਾ ਜੀ ਆਪਾਂ ਨੇ ਜਾਂ ਮਾਰਕੀਟ 'ਚੋਂ ਲੈਣਾ, ਘੱਟੋ ਘੱਟ ਇਹ ਸੋਲਾਂ ਤੋਂ ਸਤਾਰਾਂ ਹਜ਼ਾਰ ਰੁਪਏ ਦੀ ਰੇਂਜ 'ਚ ਮਿਲੂਗਾ ਬਣਵਾ।
ਹਾਂਜੀ, ਇਹਦਾ ਕੀ ਰੇਟ ਆ ਬਾਈ?
ਇਹ ਸਿਰਫ ਪਚਾਸੀ ਸੌ ਰੁਪਏ ਦਾ ਜੀ।
ਆ ਲੱਗਿਆ ਹੈ ਨਾ ਪਚਾਸੀ ਸੌ ਰੁਪਏ ਦਾ ਬਾਈ। ਤੇ ਇਹਦੇ 'ਚ ਬਾਈ ਕੁਰਸੀਆਂ ਕਿੰਨੀਆਂ ਆਉਂਦੀਆਂ?
ਹਾਂਜੀ, ਦੋ ਕੁਰਸੀਆਂ ਨੇ ਜੀ, ਨਾਲ ਇੱਕ ਟੇਬਲ ਹੈ ਜੀ।
ਤੇ ਇੱਧਰ ਟੇਬਲ ਆ। ਤੇ ਬਾਈ ਇੱਧਰ ਕੁਰਸੀਆਂ ਵਾਲੇ ਵੀ ਨੇ, ਚਾਰ ਕੁਰਸੀਆਂ ਨਾਲ ਸੈੱਟ ਹੈ ਨਾ। ਤੇ ਇੱਥੇ ਬਾਈ ਇਹਨਾਂ ਦੀ ਕੀ ਕੀ ਰੇਂਜ ਆ ਬਾਈ ਸਾਰਿਆਂ ਦੀ, ਕਿੰਨਾ ਕਿੰਨਾ ਕੁ ਫਰਕ ਆ?
ਹਾਂ ਜੀ, ਇੱਕ ਮਾਸਟਰ ਚੇਅਰ ਹੈ ਇਹਦੇ ਨਾਲ ਜੀ। ਰੇਂਜ ਦਾ ਅਲੱਗ-ਅਲੱਗ ਰੇਟ ਦਾ ਫਰਕ ਹੈ ਜੀ।
ਠੀਕ ਹੈ ਜੀ।
ਜਿਵੇਂ ਇਸ ਆਹ ਲਾਉਂਦੇ ਜੀ ਆਪਾਂ, ਇਹ ਆਪਣੇ ਵਾਸਤੇ ਸਿਰਫ ਗਿਆਰਾਂ ਹਜ਼ਾਰ ਰੁਪਏ ਦਾ ਜੀ।
ਹਾਂਜੀ, ਠੀਕ ਹੈ ਜੀ। ਕਹਿਣ ਦਾ ਮਤਲਬ ਬਾਈ ਜੇ ਕਿਸੇ ਨੇ ਅ, ਖਰੀਦਣਾ ਹੈ ਨਾ।
ਹਾਂ ਜੀ, ਅਤੇ ਕੁਆਲਿਟੀ ਦਾ ਬਹੁਤ ਫਰਕ ਹੋਊਗਾ ਜੀ ਮਾਰਕੀਟ ਨਾਲੋਂ।
ਠੀਕ ਹੈ ਬਾਈ।
ਜੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਆ ਕੇ ਕਿਸੇ ਨੇ ਆਉਣਾ।
ਹਾਂਜੀ, ਤੇ ਆਹ ਛੋਟਾ ਆ ਗਿਆ ਬਾਈ ਹੈ ਨਾ।
ਹਾਂਜੀ, ਇਹ ਕਿਚਨ 'ਚ ਵੀ ਯੂਜ਼ ਹੋ ਜਾਣਾ ਆਪਣੇ।
ਠੀਕ ਹੈ ਜੀ। ਤੇ ਬਾਈ ਜੇ ਆਪਾਂ ਗੱਲ ਕਰੀਏ ਤੁਹਾਡੇ ਕੋਲ ਸਟਾਕ ਪਿਆ ਹੈਗਾ, ਤੇ ਹੋਰ ਕੀ ਕੀ ਮਟੀਰੀਅਲ ਆ ਬਾਈ?
ਆਪਣੇ ਕੋਲ ਕਾਫੀ ਤਰ੍ਹਾਂ ਦਾ ਮਟੀਰੀਅਲ ਹੁੰਦਾ ਜੀ, ਜਿਵੇਂ ਹੁਣ ਆਪਣੇ ਕੋਲ ਸਟੱਡੀ ਟੇਬਲ ਹੋ ਗਿਆ, ਆਲ ਓਵਰ ਸਾਰਾ ਫਰਨੀਚਰ ਹੀ ਹੁੰਦਾ, ਸੋਫੇ, ਹਰ ਇੱਕ ਤਰ੍ਹਾਂ ਦੀ ਆਈਟਮ ਮਿਲ ਜਾਊਗੀ ਤੁਹਾਨੂੰ ਘਰ ਦੇ ਵਿੱਚ ਜਿਹੜੀ ਜ਼ਰੂਰੀ ਹੈ।
ਠੀਕ ਹੈ ਜੀ। ਤੇ ਇੱਕ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਹੋਰਾਂ ਨਾਲ, ਤੇ ਲੋਕੇਸ਼ਨ ਜ਼ਰੂਰ ਦੱਸ ਦਿਓ ਬਾਈ।
ਲੋਕੇਸ਼ਨ ਆਪਣਾ ਭਿੱਖੀ ਰੋਡ, ਸ਼ੂਗਰ ਮਿਲ ਦੇ ਆਪੋਜੀਟ, ਨੀਅਰ ਰਿਲਾਇੰਸ ਪੰਪ, ਬੁਢਲਾਡਾ।
ਠੀਕ ਹੈ ਜੀ। ਠੀਕ ਹੈ ਜੀ।